ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵੇ ਦੇਸ਼ ਦੇ ਬਰਾੜਾਂ ਨੇ ਕੀ ਸੱਚਮੁੱਚ ਮੁਕਤਸਰ ਦੀ ਜੰਗ ਬਦਲੇ ਗੁਰੂ ਗੋਬਿੰਦ ਸਿੰਘ ਜੀ ਤੋਂ ਤਨਖਾਹਾਂ ਮੰਗੀਆਂ ਸਨ? ਕੀ ਸੱਚਮੁੱਚ ਬਰਾੜਾਂ ਨੇ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਘੋੜੇ ਨੂੰ ਰੋਕ ਲਿਆ ਸੀ, ਜਾਂ ਇਹਨਾਂ ਗੱਲਾਂ ਦੀ ਅਸਲੀਅਤ ਕੁਝ ਹੋਰ ਹੈ? ਇਸ ਇਤਿਹਾਸਕ ਘਟਨਾ ਦੀ ਅਸਲੀ ਹਕੀਕਤ ਸੁਣਨ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ ਤੇ ਜੇ ਨਵੇਂ ਹੋ, ਹੋਰ ਇਤਿਹਾਸਕ ਵੀਡੀਓ ਲਈ ਸਾਡੇ YouTube channel Mulak punjab ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਚੌਦ੍ਹਵਾਂ ਯੁੱਧ ਸੀ ਮੁਕਤਸਰ ਸਾਹਿਬ ਦਾ ਯੁੱਧ, ਤੇ ਇਸ ਜੰਗ ਤੋਂ ਪਹਿਲਾਂ ਇਸ ਸਥਾਨ ਨੂੰ ਖਿਦਰਾਣੇ ਦੀ ਢਾਬ ਆਖਿਆ ਜਾਂਦਾ ਸੀ। ਜਾਣੀ ਕਿ ਕੁਦਰਤ ਵੱਲੋਂ ਇੱਥੇ ਇੱਕ ਡੂੰਘੀ ਢਾਬ ਬਣੀ ਹੋਈ ਸੀ, ਜਿਸ ਵਿੱਚ ਮੀਂਹ ਕਣੀ ਦਾ ਪਾਣੀ ਇਕੱਠਾ ਹੋ ਜਾਂਦਾ ਤੇ ਇਸ ਇਲਾਕੇ ਦੇ ਲੋਕ ਉਸ ਪਾਣੀ ਨੂੰ ਸਾਰਾ ਸਾਲ ਆਪਣੀਆਂ ਲੋੜਾਂ ਵਾਸਤੇ ਵਰਤਦੇ ਰਹਿੰਦੇ। ਤੇ ਜੇ ਖਿਦਰਾਣੇ ਸ਼ਬਦ ਦੇ ਅਰਥ ਲੱਭਣੇ ਹੋਣ ਤਾਂ ਸੰਸਕ੍ਰਿਤ ਦਾ ਸ਼ਬਦ ਹੈ ਖਿਦਰ। ਖਿਦਰ ਦਾ ਮਤਲਬ ਹੁੰਦਾ ਹੈ ਤਪਸਵੀ। ਇਸ ਕੁਦਰਤੀ ਬਣੀ ਢਾਬ ਦੇ ਕੰਢੇ ਤੇ ਇੱਕ ਤਪਸਵੀ ਰਹਿੰਦਾ ਸੀ। ਸੋ ਲੋਕਾਂ ਨੂੰ ਇਸ ਤਪਸਵੀ ਦਾ ਨਾਮ ਤੇ ਪਤਾ ਨਹੀਂ ਸੀ, ਪਰ ਇਸ ਢਾਬ ਦਾ ਨਾਮ ਹੌਲੀ-ਹੌਲੀ ਤਪਸਵੀ ਦੀ ਢਾਬ ਜਾਣੀ ਖਿਦਰਾਣੇ ਦੀ ਢਾਬ ਪ੍ਰਚਲਿਤ ਹੋ ਗਿਆ। ਇਹ ਖਿਦਰਾਣੇ ਦੀ ਢਾਬ ਕੋਟਕਪੂਰੇ ਤੋਂ ਵੀਹ ਮੀਲ ਦੀ ਦੂਰੀ ਤੇ ਸੀ ਤੇ ਇਸੇ ਢਾਬ ਦੇ ਕੰਢੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸੂਬਾ ਸਰਹੰਦ ਦੇ ਨਾਲ ਇੱਕ ਫੈਸਲਾ ਕੁਨ ਜੰਗ ਲੜੀ ਗਈ ਸੀ, ਜਿਸ ਨੂੰ ਮੁਕਤਸਰ ਦਾ ਯੁੱਧ ਆਖਿਆ ਜਾਂਦਾ ਹੈ। ਤੇ ਇਸ ਜੰਗ ਦੇ ਵਿੱਚ ਜਿਹੜੇ ਮਾਲਵੇ ਦੇ ਜ਼ਿਮੀਂਦਾਰ ਕਬੀਲੇ ਸੀ, ਜਿਨ੍ਹਾਂ ਵਿੱਚੋਂ ਕਾਂਗੜ ਦੇ ਧਾਲੀਵਾਲ ਜੱਟ, ਬਰਾੜ, ਫੂਲਕੇ, ਗਿੱਲ, ਚਹਿਲ, ਰੰਧਾਵੇ, ਕਾਲੇ, ਮਾਨ, ਮਾਹਲ, ਦੁੱਲਟ ਅਤੇ ਭਾਈਕੇ ਤੇ ਹੋਰ ਵੀ ਇਸ ਇਲਾਕੇ ਦੇ ਦੇਸੀ ਜ਼ਿਮੀਂਦਾਰ ਇਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਨ, ਜਿਨ੍ਹਾਂ ਵਿੱਚੋਂ ਭਾਈ ਬਹਿਲੋ ਕੇ, ਭਾਈ ਭਗਤੂ ਕੇ, ਭਾਈ ਮੂਲ ਚੰਦ ਕੇ, ਭੂੰਦੜ, ਸੈਦਾ ਜਹਾਂਦਾ, ਰਤਨਾ ਆਦਿ ਸਿੱਖ ਸ਼ਾਮਲ ਸਨ। ਤੇ ਉਧਰੋਂ ਮਾਝੇ ਦੇ ਜੱਥੇ ਵੀ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਮਾਲਵੇ ਵਿੱਚ ਪਹੁੰਚ ਗਏ ਸੀ। ਤੇ ਇਸ ਜੰਗ ਵਿੱਚ ਮਾਲਵੇ ਦੇ ਵਸਨੀਕ ਹਰ ਨਸਲ ਦੇ ਇਨਸਾਨ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਿਲੋਂ ਸਾਥ ਦਿੱਤਾ ਸੀ ਤੇ ਇਸ ਜੰਗ ਵਿੱਚ ਗੁਰੂ ਸਾਹਿਬ ਦੀ ਸੰਪੂਰਨ ਫਤਿਹ ਵੀ ਹੋਈ ਸੀ। ਇਸ ਕਰਕੇ ਹੀ ਦੁਬਾਰਾ ਕਿਸੇ ਹਕੂਮਤ ਦੀ ਹਿੰਮਤ ਨਹੀਂ ਸੀ ਪਈ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰੇ। ਤੇ ਗੁਰੂ ਸਾਹਿਬ ਜੀ ਮਾਲਵੇ ਵਿੱਚ ਨੌਂ ਮਹੀਨਿਆਂ ਦਾ ਲੰਮਾ ਟਾਈਮ ਰਹੇ ਤੇ ਵੱਖ-ਵੱਖ ਇਲਾਕਿਆਂ ਵਿੱਚ ਕਲਗੀਧਰ ਪਾਤਸ਼ਾਹ ਜੀ ਆਪਣੇ ਕੌਤਕ ਕਰਦੇ ਰਹੇ। ਹੁਣ ਆਪਾਂ ਬਰਾੜਾਂ ਦੇ ਤਨਖਾਹਾਂ ਮੰਗਣ ਵਾਲੀ ਪ੍ਰਚਲਿਤ ਸਾਖੀ ਦੀ ਗੱਲ ਕਰਦੇ ਹਾਂ। ਮੁਕਤਸਰ ਸਾਹਿਬ ਦਾ ਜੰਗ ਜਿੱਤਣ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵੱਲ ਨੂੰ ਚੱਲ ਪਏ।
ਤੇ ਸਾਰੀਆਂ ਸਿੱਖ ਸੰਗਤਾਂ ਮਾਲਵੇ ਦੇ ਬਰਾੜਾਂ ਦੇ ਜੱਟ ਕਬੀਲੇ ਗੁਰੂ ਸਾਹਿਬ ਜੀ ਦੇ ਨਾਲ ਹੀ ਅਗਲੇ ਸਫ਼ਰ ਵਾਸਤੇ ਜਾ ਰਹੇ ਸੀ। ਤੇ ਜਦੋਂ ਪਿੰਡ ਛੱਤਿਆਣੇ ਵਿੱਚ ਸਾਰੀਆਂ ਸਿੱਖ ਸੰਗਤਾਂ ਦਾ ਦਲ ਪਹੁੰਚਿਆ ਤਾਂ ਬਰਾੜਾਂ ਦੇ ਇੱਕ ਧੜੇ ਨੇ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਦੇ ਅੱਗੇ ਖਲੋ ਕੇ ਬੇਨਤੀ ਕੀਤੀ ਕਿ ਸ਼ਹਿਨਸ਼ਾਹ ਹਜ਼ੂਰ ਪਾਤਸ਼ਾਹ ਜੀ, ਜੇ ਕੋਈ ਸਾਡਾ ਹਿਸਾਬ ਕਿਤਾਬ ਹੈ, ਆਪ ਜੀ ਨੇ ਪ੍ਰਸੰਨ ਹੋ ਕੇ ਸਾਨੂੰ ਕੋਈ ਦਾਤਾਂ ਬਖਸ਼ਣੀਆਂ ਹਨ ਤਾਂ ਕਿਰਪਾ ਕਰਕੇ ਇੱਥੇ ਹੀ ਬਖਸ਼ ਦਿਓ ਤੇ ਇੱਥੋਂ ਸਾਨੂੰ ਆਪਣੇ ਇਲਾਕਿਆਂ ਵਿੱਚ ਵਾਪਸ ਜਾਣ ਦੀ ਆਗਿਆ ਬਖਸ਼ੋ। ਬਰਾੜਾਂ ਦੇ ਕਬੀਲੇ ਦੀ ਇਹ ਬੇਨਤੀ ਸੁਣ ਕੇ ਬਾਕੀ ਦੀ ਸਿੱਖ ਸੰਗਤ ਸੋਚਾਂ ਵਿੱਚ ਪੈ ਗਈ ਕਿ ਜਿਨ੍ਹਾਂ ਲੋਕਾਂ ਨੇ ਮੁਕਤਸਰ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਤਨੋ ਮਨੋ ਸਾਥ ਦਿੱਤਾ ਹੋਵੇ, ਉਹ ਕਲਗੀਧਰ ਪਾਤਸ਼ਾਹ ਜੀ ਤੋਂ ਵਾਪਸ ਮੁੜਨ ਦੀ ਆਗਿਆ ਕਿਉਂ ਮੰਗ ਰਹੇ ਨੇ? ਉਹ ਅੱਗੇ ਗੁਰੂ ਸਾਹਿਬ ਦੇ ਨਾਲ ਕਿਉਂ ਨਹੀਂ ਜਾ ਰਹੇ? ਆਓ ਹੁਣ ਆਪਾਂ ਇਸ ਗੱਲ ਦੀ ਅਸਲੀਅਤ ਵੇਖਦੇ ਹਾਂ। ਜੇ ਆਪਾਂ ਇਸ ਗੱਲ ਦੀ ਅਸਲੀਅਤ ਨੂੰ ਇਤਿਹਾਸ ਦੇ ਵਿੱਚੋਂ ਦੇਖੀਏ ਤਾਂ ਪਤਾ ਲੱਗਦਾ ਹੈ ਕਿ ਮੁਕਤਸਰ ਵਾਲੀ ਜੰਗ ਵਿੱਚ ਬਰਾੜਾਂ ਦੇ ਸਾਰੇ ਧੜਿਆਂ ਨੇ ਪੂਰਾ ਸਾਥ ਦਿੱਤਾ ਸੀ ਕਲਗੀਧਰ ਪਾਤਸ਼ਾਹ ਜੀ ਦਾ। ਪਰ ਇਹਨਾਂ ਸਾਰੇ ਧੜਿਆਂ ਵਿੱਚੋਂ ਪ੍ਰਮੁੱਖ ਬਰਾੜਾਂ ਦੇ ਚਾਰ ਧੜੇ ਸੀ, ਜਿਨ੍ਹਾਂ ਚੋਂ ਇੱਕ ਧੜਾ ਸੀ ਸਰਦਾਰ ਡੱਲ ਸਿੰਘ ਬਰਾੜ ਦਾ। ਇਹਨਾਂ ਨੂੰ ਇਤਿਹਾਸ ਵਿੱਚ ਸਾਬੋ ਕੇ ਬਰਾੜ ਵੀ ਆਖਿਆ ਜਾਂਦਾ ਹੈ। ਦੂਜਾ ਧੜਾ ਸੀ ਸਰਦਾਰ ਦਾਨ ਸਿੰਘ ਬਰਾੜ ਦਾ ਤੇ ਤੀਸਰਾ ਧੜਾ ਸੀ ਕਪੂਰੇ ਬਰਾੜ ਦਾ ਤੇ ਚੌਥਾ ਧੜਾ ਸੀ ਭਾਈਕਿਆਂ ਦਾ। ਇਹਨਾਂ ਵਿੱਚੋਂ ਕੁਝ ਧੜੇ ਦੁੱਲਕੇ ਬਰਾੜਾਂ ਦੇ ਸੀ ਤੇ ਕਈ ਧੜੇ ਪੌੜਕੇ ਬਰਾੜਾਂ ਨਾਲ ਸੰਬੰਧਿਤ ਸੀ। ਇਹ ਦੁੱਲਕੇ ਬਰਾੜ ਤੇ ਪੌੜਕੇ ਬਰਾੜਾਂ ਦਾ ਪੂਰਾ ਇਤਿਹਾਸ ਆਪਾਂ ਕਿਸੇ ਹੋਰ ਵੱਖਰੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਜੇ ਉਂਝ ਦੇਖੀਏ ਤਾਂ ਸਾਰੇ ਧੜੇ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸ਼ਰਧਾਲੂ ਸੀ, ਪਰ ਇਹਨਾਂ ਬਰਾੜਾਂ ਦੀ ਆਪਸ ਵਿੱਚ ਇੱਕ ਦੂਸਰੇ ਨਾਲ ਬਣਦੀ ਨਹੀਂ ਸੀ। ਆਪਸ ਵਿੱਚ ਧੜੇਬੰਦੀ ਤੇ ਜਾਤੀ ਈਰਖਾ ਸੀ। ਤਾਂ ਹੀ ਬਰਾੜਾਂ ਦੇ ਇੱਕ ਧੜੇ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਸੀ, ਪਾਤਸ਼ਾਹ ਜੀ, ਜਿਹੜੀਆਂ ਵੀ ਬਖਸ਼ਿਸ਼ਾਂ ਦੇਣੀਆਂ ਸਾਨੂੰ ਇੱਥੇ ਹੀ ਦੇ ਦਿਓ, ਇੱਥੋਂ ਅਸੀਂ ਵਾਪਸ ਮੁੜਨਾ, ਕਿਉਂਕਿ ਇਸ ਤੋਂ ਅੱਗੇ ਡੱਲ ਸਿੰਘ ਬਰਾੜ ਯਾਨੀ ਡੱਲੇ ਬਰਾੜ ਦਾ ਇਲਾਕਾ ਸ਼ੁਰੂ ਹੁੰਦਾ ਹੈ। ਅਸੀਂ ਡੱਲੇ ਬਰਾੜ ਦੇ ਇਲਾਕੇ ਵਿੱਚ ਆਪਣਾ ਪੈਰ ਨਹੀਂ ਪਾ ਸਕਦੇ। ਜੇ ਇਤਿਹਾਸ ਵਿੱਚੋਂ ਦੇਖੀਏ ਤਾਂ ਭਾਵੇਂ ਇਹ ਗੱਲ ਸਵਾ ਤਿੰਨ ਸੌ ਸਾਲ ਪੁਰਾਣੀ ਹੈ, ਇਸ ਚੀਜ਼ ਨੂੰ ਜੇ ਆਪਾਂ ਅੱਜ ਦੇ ਸਮੇਂ ਵਿੱਚ ਵੀ ਦੇਖਣਾ ਹੋਵੇ ਤਾਂ ਸਾਡੇ ਸਾਹਮਣੇ ਇਹ ਗੱਲ ਆਪਣੇ ਆਪ ਆਉਂਦੀ ਹੈ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਨਗਰ ਕੀਰਤਨ ਰਵਾਨਾ ਹੁੰਦਾ ਹੈ ਤਾਂ ਸਾਰੇ ਲੋਕ ਸੰਗਤੀ ਰੂਪ ਵਿੱਚ ਇਕੱਠੇ ਤਾਂ ਤੁਰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਨਾਲ, ਪਰ ਪਿੰਡਾਂ ਵਿੱਚ ਲੋਕਾਂ ਦੀ ਇੱਕ ਦੂਸਰੇ ਨਾਲ ਜਾਤੀ ਈਰਖਾ ਇੱਥੋਂ ਤੱਕ ਵਧੀ ਹੁੰਦੀ ਹੈ ਕਿ ਕਈ ਲੋਕ ਸਾਰੀ ਉਮਰ ਇੱਕ ਦੂਸਰੇ ਦੇ ਘਰ ਵਿੱਚ ਪੈਰ ਨਹੀਂ ਪਾਉਂਦੇ ਤੇ ਨਾ ਉਸ ਦੇ ਘਰ ਦਾ ਕਦੇ ਪਾਣੀ ਪੀਂਦੇ ਆ। ਇਹੋ ਹੀ ਹਾਲਾਤ ਉਸ ਵੇਲੇ ਸੀ ਬਰਾੜਾਂ ਦੇ, ਆਪਸ ਵਿੱਚ ਜਾਤੀ ਈਰਖਾ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਸ਼ਰਧਾ ਸਾਰੇ ਬਰਾੜਾਂ ਦੀ ਬਰਾਬਰ ਸੀ। ਪਰ ਕਲਗੀਧਰ ਪਾਤਸ਼ਾਹ ਜੀ ਕੁਝ ਹੋਰ ਤਰੀਕੇ ਨਾਲ ਸੋਚਦੇ ਸੀ। ਗੁਰੂ ਸਾਹਿਬ ਜੀ ਚਾਹੁੰਦੇ ਸਨ ਕਿ ਇਹਨਾਂ ਸਾਰੇ ਬਰਾੜਾਂ ਨੂੰ ਇੱਕ ਥਾਂ ਇਕੱਠੇ ਕਰਿਆ ਜਾਵੇ, ਇਹਨਾਂ ਦੇ ਦਿਲ ਵਿੱਚ ਜਿਹੜੀ ਰੰਜਿਸ਼ ਹੈ ਉਸ ਨੂੰ ਖਤਮ ਕੀਤਾ ਜਾਵੇ ਤਾਂ ਕਿ ਅੱਗੇ ਵਾਸਤੇ ਇਹ ਲੋਕ ਰਲ ਮਿਲ ਕੇ ਰਹਿਣ ਤੇ ਇਸ ਮਾਲਵੇ ਦੇਸ਼ ਦੇ ਲੋਕਾਂ ਦੀ ਭਲਾਈ ਹੋ ਸਕੇ। ਇਸ ਲਈ ਕਲਗੀਧਰ ਪਾਤਸ਼ਾਹ ਸਾਰੇ ਬਰਾੜਾਂ ਨੂੰ ਬਾਰ-ਬਾਰ ਆਖ ਰਹੇ ਸਨ ਕਿ ਸਾਡੇ ਨਾਲ ਸਾਬੋ ਕੀ ਤਲਵੰਡੀ ਚੱਲੋ, ਉੱਥੇ ਸਾਰਿਆਂ ਦਾ ਹਿਸਾਬ ਕਿਤਾਬ ਤੇ ਸਾਰਿਆਂ ਨੂੰ ਸਨਮਾਨ ਬਖਸ਼ਿਸ਼ ਕੀਤੇ ਜਾਣਗੇ। ਆਮ ਤੌਰ ਤੇ ਇਤਿਹਾਸ ਵਿੱਚ ਇੱਥੇ ਜਿਹੜੀ ਟੂਕ ਵਰਤੀ ਜਾਂਦੀ ਹੈ ਨਾ ਕਿ ਅਖੇ ਸਿੱਖੀ ਰੱਖੋ ਜਾਂ ਚਾਕਰੀ ਲਹੋ, ਇਸ ਕਰਕੇ ਹੀ ਗੁਰੂ ਸਾਹਿਬ ਜੀ ਸਾਰੇ ਬਰਾੜਾਂ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੇ ਸੀ ਕਿ ਸਿੱਖ ਹੋਣ ਦੇ ਨਾਤੇ ਇਹ ਸਾਡੇ ਨਾਲ ਇਕੱਠੇ ਚੱਲਣਗੇ ਤੇ ਜਿਹੜਾ ਸਿੱਖੀ ਨੂੰ ਨਹੀਂ ਮੰਨੇਗਾ ਉਹ ਆਪਣੀ ਚਾਕਰੀ ਲੈ ਕੇ ਇੱਥੋਂ ਵਾਪਸ ਜਾਵੇਗਾ। ਗੱਲ ਤੇ ਦਿਲ ਵਿਚਲੀ ਈਰਖਾ ਮਿਟਾਉਣ ਦੀ ਸੀ, ਪਰ ਇਹ ਗਰਮ ਖੂਨ ਵਾਲੇ ਬਰਾੜ ਆਪਣੀ ਅੰਦਰਲੀ ਦੁਸ਼ਮਣੀ ਨੂੰ ਇੱਕ ਦੂਸਰੇ ਨਾਲ ਮਿਟਾਉਣ ਵਾਸਤੇ ਤਿਆਰ ਨਹੀਂ ਸੀ। ਅਖੀਰ ਜਦੋਂ ਬਰਾੜਾਂ ਦੀ ਧੜੇਬੰਦੀ ਤੇ ਆਪਸੀ ਫੁੱਟ ਸਾਰਿਆਂ ਦੇ ਸਾਹਮਣੇ ਆ ਗਈ ਤਾਂ ਸੰਗਤ ਦੇ ਇਕੱਠ ਵਿੱਚ ਬਰਾੜਾਂ ਦੇ ਇੱਕ ਧੜੇ ਨੇ ਕਲਗੀਧਰ ਪਾਤਸ਼ਾਹ ਜੀ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਆਪਣੀ ਪਿਛਲੀਆਂ ਪੀੜ੍ਹੀਆਂ ਦੀ ਦੁਸ਼ਮਣੀ ਖਤਮ ਕਰਕੇ ਕਲਗੀਧਰ ਪਾਤਸ਼ਾਹ ਜੀ ਨਾਲ ਸਾਬੋ ਕੀ ਤਲਵੰਡੀ ਚੱਲਣ ਦਾ ਨਿਰਣਾ ਲੈ ਲਿਆ। ਇਹ ਸੀ ਸਰਦਾਰ ਦਾਨ ਸਿੰਘ ਬਰਾੜ ਦਾ ਧੜਾ। ਬਾਬਾ ਦਾਨ ਸਿੰਘ ਨੇ ਕਲਗੀਧਰ ਪਾਤਸ਼ਾਹ ਜੀ ਦਾ ਬਚਨ ਮੰਨ ਲਿਆ ਸੀ, ਪਰ ਇੱਥੇ ਹੀ ਕਪੂਰੇ ਬਰਾੜ ਦੇ ਧੜੇ ਨੇ ਕਲਗੀਧਰ ਪਾਤਸ਼ਾਹ ਦਾ ਬਚਨ ਨਾ ਮੰਨਿਆ ਤੇ ਡੱਲੇ ਦੇ ਇਲਾਕੇ ਵਿੱਚ ਜਾਣ ਨੂੰ ਤਿਆਰ ਨਾ ਹੋਇਆ। ਜਾਂ ਤੇ ਕਪੂਰੇ ਬਰਾੜ ਦੀ ਮਾੜੀ ਕਿਸਮਤ ਸਮਝ ਲਓ ਤੇ ਜਾਂ ਭਾਵੀ ਦਾ ਵਰਤਾਰਾ। ਇਸ ਕਪੂਰੇ ਬਰਾੜ ਦੀਆਂ ਅਗਲੀਆਂ ਪੀੜ੍ਹੀਆਂ ਦੇ ਵਿੱਚ ਕੀ ਕੁਝ ਵਾਪਰਿਆ, ਇਹ ਆਪਾਂ ਇੱਕ ਵੱਖਰੀ ਵੀਡੀਓ ਦੇ ਵਿੱਚ ਜ਼ਿਕਰ ਜ਼ਰੂਰ ਕਰਾਂਗੇ। ਕਿਵੇਂ ਇਸ ਦਾ ਖਾਨਦਾਨ ਆਪਸ ਵਿੱਚ ਲੜ ਕੇ ਹੀ ਤਹਿਸ ਨਹਿਸ ਹੋ ਗਿਆ ਸੀ। ਜਦੋਂ ਦਾਨ ਸਿੰਘ ਬਰਾੜ ਗੁਰੂ ਗੋਬਿੰਦ ਸਿੰਘ ਜੀ ਨਾਲ ਡੱਲੇ ਬਰਾੜ ਦੇ ਇਲਾਕੇ ਵਿੱਚ ਜਾਣ ਲਈ ਰਾਜੀ ਹੋ ਗਿਆ ਤਾਂ ਸਾਖੀ ਪੋਥੀ ਦੀਆਂ ਟੂਕਾਂ ਅਨੁਸਾਰ ਗੁਰੂ ਸਾਹਿਬ ਜੀ ਕਹਿੰਦੇ, ਦਾਨ ਸਿੰਘ ਅਸਪਾਲੀ ਆ ਚਾਕਰੀ ਲੈ ਵਰਤੀ ਦੀ ਐ। ਅੱਗੋਂ ਦਾਨ ਸਿੰਘ ਕਹਿੰਦਾ, ਜੀ ਪਾਤਸ਼ਾਹ ਜੀ ਮੈਨੂੰ ਸਿੱਖੀ ਬਖਸ਼ੋ ਜੀ, ਮੇਰੇ ਦੁੱਧ ਪੁੱਤ ਘੋੜੇ ਸਭ ਕੁਛ ਹੈ ਜੀ। ਫੇਰ ਗੁਰੂ ਸਾਹਿਬ ਜੀ ਨੇ ਭਾਈ ਦਾਨ ਸਿੰਘ ਬਰਾੜ ਨੂੰ ਅੰਮ੍ਰਿਤ ਛਕਣ ਵਾਸਤੇ ਆਖਿਆ। ਦਾਨ ਸਿੰਘ ਜੀ ਨੇ ਬਚਨ ਮੰਨ ਕੇ ਕੇਸ ਵੀ ਰੱਖੇ, ਖੰਡੇ ਕੀ ਪਹੁਲ ਵੀ ਲਈ, ਪਰ ਗੁਰੂ ਦੇ ਸਿੱਖ ਨੇ ਚਾਕਰੀ ਨਹੀਂ ਲਈ। ਫੇਰ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਦਾਨ ਸਿੰਘ ਜੀ ਗੁਰੂ ਦਿਆਲ ਹੈ, ਮੰਗੋ ਕੁਝ। ਦਾਨ ਸਿੰਘ ਬਰਾੜ ਜੀ ਨੇ ਦੋਵੇਂ ਹੱਥ ਜੋੜ ਕੇ ਆਖਿਆ ਸੀ, ਸੱਚੇ ਪਾਤਸ਼ਾਹ ਜੀ ਆਪ ਦਿਆਲ ਹੋ, ਕਿਰਪਾ ਕਰੋ, ਆਪ ਜੀ ਸਾਡੀ ਗਰੀਬਾਂ ਦੀ ਨਗਰੀ ਵਿੱਚ ਚਰਨ ਜ਼ਰੂਰ ਪਾਵੋ। ਤੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਇਸ ਪਿਆਰੇ ਸਿੱਖ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਉਸੇ ਵੇਲੇ ਸਾਬੋ ਕੀ ਤਲਵੰਡੀ ਜਾਣੀ ਦਮਦਮਾ ਸਾਹਿਬ ਤੋਂ ਚੱਲ ਕੇ ਦਾਨ ਸਿੰਘ ਬਰਾੜ ਜੀ ਦੇ ਪਿੰਡ ਅਵਲੂ ਮਹਿਮਾ ਵਿੱਚ ਆਪਣੇ ਚਰਨ ਪਾ ਕੇ ਉਸ ਨਗਰ ਨੂੰ ਪਵਿੱਤਰ ਕੀਤਾ ਸੀ। ਜਦੋਂ ਕਲਗੀਧਰ ਪਾਤਸ਼ਾਹ ਜੀ ਬਾਕੀ ਬਰਾੜਾਂ ਦੇ ਧੜਿਆਂ ਤੇ ਸਿੱਖ ਸੰਗਤਾਂ ਦੇ ਨਾਲ ਡੱਲੇ ਚੌਧਰੀ ਦੇ ਇਲਾਕੇ ਸਾਬੋ ਕੀ ਤਲਵੰਡੀ ਵਿੱਚ ਪਹੁੰਚੇ ਤਾਂ ਡੱਲੇ ਬਰਾੜ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਆਪਣਾ ਡੇਰਾ ਮਹਿਲਾਂ ਵਿੱਚ ਕਰਨ ਲਈ ਕਿਹਾ, ਪਰ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਡੇਰਾ ਡੱਲੇ ਦੇ ਮਹਿਲਾਂ ਤੋਂ ਬਾਹਰ ਤੰਬੂਆਂ ਤੇ ਕਨਾਤਾਂ ਵਿੱਚ ਰੱਖਿਆ। ਜਦੋਂ ਗੁਰੂ ਸਾਹਿਬ ਜੀ ਸਾਬੋ ਕੀ ਤਲਵੰਡੀ ਪਹੁੰਚੇ ਐ, ਪਹਿਲੇ ਪੰਜ ਦਿਨ ਸਾਰੀਆਂ ਸਿੱਖ ਸੰਗਤਾਂ ਦਾ ਗੁਰੂ ਕੇ ਦਲ ਦਾ ਲੰਗਰ ਭਾਈ ਡੱਲੇ ਦੀ ਹਵੇਲੀ ਵਿੱਚੋਂ ਬਣ ਕੇ ਆਉਂਦਾ ਰਿਹਾ। ਫੇਰ ਖਾਲਸੇ ਨੇ ਆਪਣੇ ਲੰਗਰ ਦੀ ਤਿਆਰੀ ਆਪਣੇ ਕੈਂਪ ਦੇ ਵਿੱਚ ਕੀਤੀ। ਫੇਰ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਨੂੰ ਮੰਨਦੇ ਹੋਏ ਇੱਕ ਦਿਨ ਡੱਲ ਸਿੰਘ ਬਰਾੜ ਨੇ ਇੱਕ ਵੱਡਾ ਲੰਗਰ ਕੀਤਾ, ਜਿਸ ਵਿੱਚ ਕਲਗੀਧਰ ਪਾਤਸ਼ਾਹ ਜੀ ਨੂੰ ਵੀ ਸੱਦਾ ਦਿੱਤਾ ਗਿਆ ਤੇ ਬਰਾੜਾਂ ਦੇ ਸਾਰੇ ਧੜਿਆਂ ਨੂੰ ਸੱਦਿਆ ਗਿਆ। ਵਿਦਵਾਨਾਂ ਮੁਤਾਬਕ ਤਰਾਤਰੀ ਪ੍ਰਸ਼ਾਦ ਵਰਤਾਇਆ ਗਿਆ ਤੇ ਡੱਲੇ ਨੇ ਗੁਰੂ ਸਾਹਿਬ ਜੀ ਨੂੰ ਇੱਕ ਘੋੜਾ, ਦੁਸ਼ਾਲਾ ਤੇ ਸੌ ਦਮੜਾ ਮੱਥਾ ਟੇਕਿਆ ਤੇ ਮਾਤਾ ਜੀ ਹੋਣਾਂ ਨੂੰ ਚੰਗੇ ਚੰਗੇ ਕੀਮਤੀ ਤਿਉਰ ਤੇ ਪੱਚੀ ਪੱਚੀ ਰੁਪਈਏ ਡੱਲੇ ਨੇ ਮੱਥਾ ਟੇਕਿਆ ਸੀ। ਇਸ ਤਰ੍ਹਾਂ ਮਾਲਵੇ ਦੇ ਵਿੱਚ ਬਾਬਾ ਦਾਨ ਸਿੰਘ ਬਰਾੜ ਨੇ ਬਰਾੜਾਂ ਵਿੱਚੋਂ ਪਹਿਲ ਕਰਦੇ ਹੋਏ ਕਲਗੀਧਰ ਪਾਤਸ਼ਾਹ ਜੀ ਦਾ ਬਚਨ ਮੰਨ ਕੇ ਮਾਲਵੇ ਦੀ ਸਿੱਖੀ ਨੂੰ ਰੱਖਿਆ ਸੀ। ਸੋ ਮਾਲਵਾ ਦੇਸ਼ ਦੇ ਬਰਾੜਾਂ ਦਾ ਬਾਕੀ ਇਤਿਹਾਸ ਇੱਕ ਹੋਰ ਵੱਖਰੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਚੈਨਲ Mulak punjab ਦੀ ਟੀਮ ਨੂੰ ਇੱਥੇ ਹੀ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।